ਹੈਲੋ ਫਰੈਂਡਸ, ਸਵਾਗਤ ਹੈ ਤੁਹਾਡਾ ਆਪਣੇ YouTube channel ਤੇ। ਫਰੈਂਡਸ, ਅੱਜ ਦੀ ਇਸ ਵੀਡੀਓ ਵਿੱਚ ਆਪਾਂ ਕਰਾਂਗੇ ਸਿੱਖ ਇਤਿਹਾਸ ਯਾਨੀ ਕਿ ਪੰਜਾਬ ਜੀਕੇ ਨਾਲ ਸੰਬੰਧਿਤ ਮੋਸਟ ਇੰਪੋਰਟੈਂਟ ਕੁਐਸਚਨ, ਜੋ ਕਿ ਪੰਜਾਬ ਦੇ ਪੰਜਾਬੀ ਪੇਪਰ ਏ ਤੇ ਪੇਪਰ ਬੀ ਦੋਨਾਂ ਲਈ ਇੰਪੋਰਟੈਂਟ ਹੈ। ਕਰਦੇ ਹਾਂ ਸਟਾਰਟ ਵੀਡੀਓ। ਕੱਲ੍ਹ ਦੀ ਵੀਡੀਓ ਦੇ ਵਿੱਚ ਆਪਾਂ ਤੇਰਾਂ ਸੌ ਸਤਾਨਵੇਂ ਤੱਕ ਦੇ ਕੁਐਸਚਨਸ ਕੀਤੇ ਸੀ, ਅੱਜ ਕਰਦੇ ਹਾਂ ਉਸ ਤੋਂ ਨੈਕਸਟ। ਪਹਿਰੇ ਬਾਣੀ ਰਚਨਾ ਦਾ ਮੂਲ ਆਧਾਰ ਕੀ ਹੈ? ਜੋ ਪਹਿਰੇ ਰਚਨਾ ਹੈ, ਇਸ ਦਾ ਮੂਲ ਆਧਾਰ ਵਕਤ, ਪਹਿਰ ਜਾਂ ਸਮਾਂ ਹੈ। ਪਹਿਰ ਦਾ ਭਾਵ ਦਿਨ ਜਾਂ ਰਾਤ ਦਾ ਚੌਥਾ ਹਿੱਸਾ ਹੈ। ਨੈਕਸਟ ਹੈ, ਪਹਿਰੇ ਸਿਰਲੇਖ ਦੇ ਅੰਤਰਗਤ ਕਿਸ ਕਿਸ ਬਾਣੀਕਾਰ ਦੀ ਰਚਨਾ ਹੈ? ਤਿੰਨ ਗੁਰੂ ਸਾਹਿਬਾਨਾਂ ਦੀ ਰਚਨਾ ਹੈ, ਗੁਰੂ ਨਾਨਕ ਦੇਵ ਜੀ, ਗੁਰੂ ਰਾਮਦਾਸ ਜੀ ਤੇ ਗੁਰੂ ਅਰਜਨ ਦੇਵ ਜੀ ਦੀ। ਨੈਕਸਟ ਹੈ, ਪਹਿਰੇ ਬਾਣੀ ਦੇ ਅੰਤਰਗਤ ਮਨੁੱਖ ਦੇ ਜੀਵਨ ਨੂੰ ਕਿੰਨੇ ਭਾਗਾਂ ਵਿੱਚ ਵੰਡਿਆ ਗਿਆ ਹੈ? ਪਹਿਰੇ ਬਾਣੀ ਦੇ ਅੰਤਰਗਤ ਮਨੁੱਖ ਦੇ ਜੀਵਨ ਨੂੰ ਕਿੰਨੇ ਭਾਗਾਂ ਵਿੱਚ ਵੰਡਿਆ ਗਿਆ ਹੈ? ਚਾਰ ਹਿੱਸਿਆਂ ਦੇ ਵਿੱਚ ਵੰਡਿਆ ਗਿਆ ਹੈ। ਕਿਹੜੇ ਕਿਹੜੇ ਚਾਰ ਹਿੱਸਿਆਂ ਵਿੱਚ ਵੰਡਿਆ ਗਿਆ ਹੈ? ਪਹਿਲਾ ਹਿੱਸਾ ਮਾਤਾ ਦੀ ਕੁੱਖ, ਦੂਜਾ ਜਨਮ ਦੇ ਉਪਰੰਤ ਬਚਪਨ, ਤੀਜਾ ਜਵਾਨੀ ਤੇ ਚੌਥਾ ਬੁਢਾਪਾ। ਨੈਕਸਟ ਹੈ, ਪਹਿਰੇ ਬਾਣੀ ਦਾ ਭਾਵ ਅਰਥ ਕੀ ਹੈ? ਜਿਵੇਂ ਪਹਿਰ ਚੁੱਪਚਾਪ ਗੁਜ਼ਰ ਜਾਂਦਾ ਹੈ, ਉਸੇ ਪ੍ਰਕਾਰ ਹੀ ਮਨੁੱਖ ਜੀਵਨ ਵੀ ਗੁਜ਼ਰਦਾ ਜਾਂਦਾ ਹੈ, ਲੇਕਿਨ ਪਤਾ ਤਦ ਤਦ ਲੱਗਦਾ ਹੈ ਜਦੋਂ ਵਕਤ ਗੁਜ਼ਰ ਚੁੱਕਿਆ ਹੁੰਦਾ ਹੈ। ਇਸ ਬਾਣੀ ਵਿੱਚ ਜੀਵ ਨੂੰ ਵਣਜਾਰੇ ਦੇ ਰੂਪ ਵਿੱਚ ਸੰਬੋਧਿਤ ਕੀਤਾ ਗਿਆ ਹੈ। ਵਪਾਰੀ ਉਹ ਹੈ ਜੋ ਆਪਣੀ ਕਮਾਈ ਨੂੰ ਸਫਲ ਕਰਕੇ ਪਰਤੇ। ਜੋ ਆਪਣੀ ਕਮਾਈ ਨੂੰ ਸਫਲ ਕਰਨ ਵਿੱਚ ਅਸਮਰਥ ਹੁੰਦਾ ਹੈ, ਉਸ ਨੂੰ ਵਪਾਰੀ ਨਹੀਂ ਗਿਣਿਆ ਜਾਂਦਾ। ਇਹ ਮਨੁੱਖ ਜੀਵਨ ਵੀ ਵਣਜਾਰੇ ਦੇ ਸਮਾਨ ਹੈ, ਜਿੱਥੇ ਮਨੁੱਖ ਸਮਾਜਿਕ ਕਾਰ ਸੁਭਾਅ ਕਰਦਾ ਹੋਇਆ ਈਸ਼ਵਰ ਵੱਲੋਂ ਜੁੜਨ ਲਈ ਆਉਂਦਾ ਹੈ। ਇਹ ਕਰਮ ਭੂਮੀ ਅਸਲ ਵਿੱਚ ਨਾਮ ਬੀਜ ਸੁਹਾਗਾ ਹੈ। ਜੋ ਰੂਹਾਂ ਇਸ ਸੱਚ ਨੂੰ ਜਾਣ ਲੈਂਦੀਆਂ ਹਨ, ਉਹ ਰੱਬੀ ਰੂਹਾਂ ਹੋ ਜਾਂਦੀਆਂ ਹਨ ਅਤੇ ਜੋ ਅਸਫਲ ਰਹਿੰਦੀਆਂ ਹਨ, ਉਹਨਾਂ ਦੀ ਭਟਕਣ ਹਮੇਸ਼ਾ ਬਣੀ ਰਹਿੰਦੀ ਹੈ। ਨੈਕਸਟ ਹੈ, ਆਨੰਦ ਕਿਸ ਗੁਰੂ ਦੀ ਪ੍ਰਮੁੱਖ ਬਾਣੀ ਹੈ? ਜੋ ਆਨੰਦ ਰਚਨਾ ਹੈ, ਗੁਰੂ ਅਮਰਦਾਸ ਜੀ ਦੀ, ਗੁਰੂ ਅਮਰਦਾਸ ਸਾਹਿਬ ਜੀ ਦੀ ਬਾਣੀ ਹੈ। ਆਨੰਦ ਬਾਣੀ ਵਿੱਚ ਆਨੰਦ ਬਾਣੀ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਵਿੱਚ ਕਿਸ ਸਿਰਲੇਖ ਵੱਲੋਂ ਦਰਜ ਹੈ? ਰਾਮਕਲੀ ਮਹਿਲਾ ਤਿੰਨ ਆਨੰਦ। ਆਨੰਦ ਬਾਣੀ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਵਿੱਚ ਕਿੰਨੇ ਅੰਗ ਉੱਤੇ ਦਰਜ ਹੈ? ਅੰਗ ਨੌ ਸੌ ਸਤਾਰਾਂ ਉੱਤੇ। ਆਨੰਦ ਦਾ ਸ਼ਾਬਦਿਕ ਮਤਲਬ ਕੀ ਹੈ? ਖੁਸ਼ੀ ਜਾਂ ਪ੍ਰਸੰਨਤਾ। ਆਨੰਦ ਸਾਹਿਬ ਜੀ ਦੀ ਕਿੰਨੀ ਪੌੜੀਆਂ ਹਨ? ਚਾਲੀ ਪੌੜੀਆਂ ਹਨ। ਨੈਕਸਟ ਹੈ, ਸਿੱਖ ਧਰਮ ਪਰੰਪਰਾ ਵਿੱਚ ਆਨੰਦ ਸਾਹਿਬ ਦੀ ਬਾਣੀ ਵਿੱਚ ਕਿੰਨੀ ਪੌੜੀਆਂ ਦਾ ਗਾਇਨ ਨਿਯਮ ਵੱਲੋਂ ਹਰ ਇੱਕ ਕਾਰਜ ਵਿੱਚ ਕੀਤਾ ਜਾਂਦਾ ਹੈ? ਛੇ ਪੌੜੀਆਂ ਦਾ, ਪਹਿਲੀ, ਪੰਜ ਅਤੇ ਅਖੀਰ ਦਾ। ਆਨੰਦ ਸਾਹਿਬ ਦਾ ਭਾਵ ਅਰਥ ਭਾਵ ਮਤਲਬ ਕੀ ਹੈ? ਇਸ ਸਾਰੀ ਰਚਨਾ ਦਾ ਭਾਵ ਖੁਸ਼ੀ ਉੱਤੇ ਕੇਂਦਰਿਤ ਹੈ। ਇਸ ਬਾਣੀ ਵਿੱਚ ਇਹ ਰੂਪਮਾਨ ਕੀਤਾ ਗਿਆ ਹੈ ਕਿ ਸੰਸਾਰਿਕ ਸੁੱਖਾਂ ਦਾ ਆਨੰਦ ਛਣ ਭੰਗੂਰ ਹੈ ਅਤੇ ਅਸਲ ਸੁਖੀ ਅਸਲ ਖੁਸ਼ੀ ਪ੍ਰਭੂ ਵੱਲੋਂ ਇਕਸੁਰਤਾ ਹੈ। ਪ੍ਰਭੂ ਵੱਲੋਂ ਇਕਸੁਰਤਾ ਦੇ ਬਾਅਦ ਸਥਾਈ ਖੁਸ਼ੀ ਦੀ ਪ੍ਰਾਪਤੀ ਹੋ ਜਾਂਦੀ ਹੈ। ਨੈਕਸਟ ਹੈ, ਓੰਕਾਰ ਬਾਣੀ ਕਿਸ ਗੁਰੂ ਦੀ ਰਚਨਾ ਹੈ? ਸ੍ਰੀ ਗੁਰੂ ਨਾਨਕ ਦੇਵ ਸਾਹਿਬ ਜੀ ਦੀ।
ਓਂਕਾਰ ਬਾਣੀ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਵਿੱਚ ਕਿਸ ਅੰਗ ਉੱਤੇ ਦਰਜ ਹੈ? ਅੰਗ ਨੌ ਸੌ ਨੌ ਸੌ ਉਨੱਤੀ ਉੱਤੇ। ਓਂਕਾਰ ਬਾਣੀ ਕਿਸ ਰਾਗ ਵਿੱਚ ਹੈ? ਰਾਗ ਰਾਮਕਲੀ। ਨੈਕਸਟ ਹੈ, ਓਂਕਾਰ ਬਾਣੀ ਦਾ ਭਾਵ ਮਤਲਬ ਕੀ ਹੈ? ਓਂਕਾਰ ਈਸ਼ਵਰ ਨਾਮ ਹੈ। ਸਿਧਾਂਤਿਕ ਪੱਖ ਵੱਲੋਂ ਇਸ ਬਾਣੀ ਵਿੱਚ ਈਸ਼ਵਰ ਨੂੰ ਵਾਹਿਦ ਮਾਲਕ ਵਿਖਾਇਆ ਹੈ ਅਤੇ ਉਸਦੇ ਵਿਸ਼ਾਲ ਗੁਣਾਂ ਦਾ ਪ੍ਰਗਟਾਅ ਵੀ ਕੀਤਾ ਹੈ। ਸਿੱਧ ਗੋਸ਼ਟੀ ਕਿਸ ਦੀ ਰਚਨਾ ਹੈ? ਸ੍ਰੀ ਗੁਰੂ ਨਾਨਕ ਦੇਵ ਸਾਹਿਬ ਜੀ ਦੀ। ਸਿੱਧ ਸਿੱਧ ਗੋਸ਼ਟੀ ਬਾਣੀ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਵਿੱਚ ਕਿਸ ਅੰਗ ਉੱਤੇ ਹੈ? ਅੰਗ ਨੌ ਸੌ ਅਠੱਤੀ ਉੱਤੇ। ਸ੍ਰੀ ਗੁਰੂ ਨਾਨਕ ਪਾਤਸ਼ਾਹ ਸਾਹਿਬ ਜੀ ਦੀ ਬਹੁਤ ਬਹੁਤ ਹੀ ਮਹੱਤਵਪੂਰਨ ਰਚਨਾ ਕਿਹੜੀ ਹੈ ਜੋ ਸਿੱਖ ਧਰਮ ਦੇ ਸਿਧਾਂਤ ਨੂੰ ਸੰਪੂਰਨ ਰੂਪ ਵਿੱਚ ਸਾਹਮਣੇ ਲਿਆਉਂਦੀ ਹੈ? ਸਿੱਧ ਗੋਸ਼ਟੀ ਹੈ। ਗੋਸ਼ਟੀ ਵੱਲੋਂ ਕੀ ਭਾਵ ਹੈ? ਗੋਸ਼ਟੀ ਦਾ ਭਾਵ ਹੈ ਗੱਲਬਾਤ, ਚਰਚਾ। ਗੋਸ਼ਟੀ ਜਾਂ ਗੱਲਬਾਤ ਅਤੇ ਗੱਲ ਬਾਤ ਵੀ ਉੱਤਮ ਪੁਰਸ਼ਾਂ ਦੀ। ਵਾਰਤਾਲਾਪ ਕਹਿਣ ਅਤੇ ਸੁਣਨ ਦੀ ਪ੍ਰਕਿਰਿਆ ਹੈ। ਸ੍ਰੀ ਗੁਰੂ ਨਾਨਕ ਪਾਤਸ਼ਾਹ ਸਾਹਿਬ ਜੀ ਨੇ ਇਸ ਬਾਣੀ ਦੁਆਰਾ ਅੰਤਰ ਧਰਮ ਸੰਵਾਦ ਦੀ ਬੁਨਿਆਦ ਰੱਖੀ ਹੈ। ਨੈਕਸਟ ਹੈ, ਸਿੱਧ ਗੋਸ਼ਟੀ ਕਿਸ ਨਾਲ ਵਾਰਤਾਲਾਪ ਦਾ ਵਿਸ਼ਾ ਹੈ? ਬੁੱਧ ਧਰਮ ਦਾ ਇੱਕ ਸੰਪਰਦਾਇ ਜੋ ਆਤਮਕ ਬੁਲੰਦੀਆਂ ਦੀ ਸਿਖਰ ਉੱਤੇ ਸੀ, ਲੇਕਿਨ ਸਮਾਜਿਕ ਕਾਰਜ ਸੁਭਾਅ ਵੱਲੋਂ ਪੂਰਾ ਉਦਾਸੀਨ ਹੋ ਚੁੱਕਿਆ ਸੀ। ਸਿੱਧ ਗੋਸ਼ਟੀ ਉਹਨਾਂ ਸਿੱਧ ਯੋਗੀਆਂ ਵੱਲੋਂ ਵਾਰਤਾਲਾਪ ਹੈ। ਇਸ ਵਿੱਚ ਜਿੱਥੇ ਗੰਭੀਰ ਦਾਰਸ਼ਨਿਕ ਸੰਕਲਪਾਂ ਦਾ ਆਲੇਖ ਹੈ, ਉੱਥੇ ਹੀ ਸਮਾਜਿਕ ਪ੍ਰਸੰਗ ਦੀ ਸਥਾਪਨਾ ਦਾ ਵੀ ਬਹੁਤ ਹੀ ਖੂਬਸੂਰਤ ਢੰਗ ਵੱਲੋਂ ਵਰਣਨ ਹੋਇਆ ਹੈ ਅਤੇ ਇਹ ਵੀ ਦੱਸਿਆ ਗਿਆ ਹੈ ਕਿ ਸਮਾਜ ਨੂੰ ਉੱਤਮ ਬਣਾਉਣ ਲਈ ਉੱਤਮ ਪੁਰਸ਼ਾਂ ਦੀ ਲੋੜ ਹੁੰਦੀ ਹੈ। ਨੈਕਸਟ ਹੈ, ਅੰਜੂਲੀਆ ਦਾ ਕੀ ਭਾਵ ਹੈ? ਪ੍ਰਾਰਥਨਾ ਜਾਂ ਵਿਨੈ। ਅੰਜੂਲੀਆ ਬਾਣੀ ਕਿਸ ਦੀ ਰਚਨਾ ਹੈ? ਸ੍ਰੀ ਗੁਰੂ ਅਰਜਨ ਦੇਵ ਸਾਹਿਬ ਜੀ ਦੀ ਰਚਨਾ ਹੈ ਅੰਜੂਲੀਆ। ਅੰਜੂਲੀਆ ਬਾਣੀ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਕਿਸ ਅੰਗ ਉੱਤੇ ਹੈ? ਅੰਗ ਇੱਕ ਹਜ਼ਾਰ ਉੱਨੀ। ਅੰਜੂਲੀਆ ਬਾਣੀ ਦਾ ਭਾਵ ਅਰਥ ਕੀ ਹੈ? ਭਾਰਤੀ ਪਰੰਪਰਾ ਵਿੱਚ ਦੇਵੀ ਦੇਵਤਾ ਅਤੇ ਪਿੱਤਰਾਂ ਨੂੰ ਫੁੱਲ ਲੈ ਕੇ ਅਰਪਣ ਕਰਨਾ ਅਤੇ ਪ੍ਰਾਰਥਨਾ ਕਰਨ ਦੀ ਇੱਕ ਰਵਾਇਤ ਹੈ। ਇਸ ਸਿਰਲੇਖ ਵੱਲੋਂ ਗੁਰੂ ਅਰਜਨ ਪਾਤਸ਼ਾਹ ਸਾਹਿਬ ਜੀ ਨੇ ਬਾਣੀ ਰਚਨਾ ਕੀਤੀ ਹੈ, ਜਿਸ ਵਿੱਚ ਮਨੁੱਖ ਨੂੰ ਉਪਦੇਸ਼ ਦਿੱਤਾ ਹੈ ਕਿ ਸਭ ਕੁਝ ਅਕਾਲ ਪੁਰਖ ਦੀ ਰਜ਼ਾ ਵਿੱਚ ਹੈ ਅਤੇ ਇਸ ਲਈ ਸੰਪੂਰਨ ਸਮਰਪਣ ਹੀ ਕੇਵਲ ਇੱਕ ਰਸਤਾ ਹੈ। ਇਸ ਬਾਣੀ ਵਿੱਚ ਈਸ਼ਵਰ ਦੇ ਹੁਕਮ ਅਤੇ ਰਜ਼ਾ ਨੂੰ ਬੜੇ ਹੀ ਖੂਬਸੂਰਤ ਢੰਗ ਵੱਲੋਂ ਪੇਸ਼ ਕੀਤਾ ਹੈ ਅਤੇ ਮੇਲਾ ਸੰਜੋਗੀ ਰਾਮ ਦਾ ਪ੍ਰਸੰਗ ਸਥਾਪਿਤ ਕੀਤਾ ਹੈ। ਮੁੰਦਾਵਣੀ ਸ਼ਬਦ ਕਿਸ ਗੁਰੂ ਦਾ ਹੈ? ਸ੍ਰੀ ਗੁਰੂ ਅਰਜਨ ਦੇਵ ਸਾਹਿਬ ਜੀ ਦਾ ਹੈ ਸ਼ਬਦ ਮੁੰਦਾਵਣੀ। ਮੁੰਦਾਵਣੀ ਸ਼ਬਦ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਵਿੱਚ ਕਿਸ ਅੰਗ ਉੱਤੇ ਦਰਜ ਹੈ? ਅੰਗ ਚੌਦਾਂ ਸੌ ਉਨੱਤੀ ਉੱਤੇ। ਮੁੰਦਾਵਣੀ ਸ਼ਬਦ ਦਾ ਭਾਵ ਅਰਥ ਕੀ ਹੈ? ਭਾਰਤੀ ਪਰੰਪਰਾ ਦੇ ਅਨੁਸਾਰ ਕਿਸੇ ਵੱਡੇ ਰਾਜਾ ਮਹਾਰਾਜਾ ਨੂੰ ਭੋਜਨ ਛਕਾਉਣ ਵੱਲੋਂ ਪੂਰਵ ਉਸਦੇ ਲਈ ਤਿਆਰ ਕੀਤੇ ਭੋਜਨ ਨੂੰ ਕਿਸੇ ਖਾਸ ਬਰਤਨ ਵਿੱਚ ਪਾ ਕੇ ਮੁੰਦ ਦਿੱਤਾ ਜਾਂਦਾ ਸੀ। ਮੁੰਦ ਭਾਵ ਸੀਲ ਕਰਨਾ ਸੀ, ਤਾਂ ਕਿ ਉਸਦੇ ਭੋਜਨ ਵਿੱਚ ਮਿਲਾਵਟ ਨਾ ਹੋ ਪਾਏ। ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਵਿੱਚ ਰੂਪੀ ਥਾਲ ਸੱਚ, ਸੰਤੋਖ ਅਤੇ ਵਿਚਾਰ ਵੱਲੋਂ ਪੇਸ਼ ਕੀਤਾ ਹੈ ਅਤੇ ਇਸ ਨੂੰ ਤਿਆਰ ਕਰਦੇ ਸਮਾਂ ਅੰਮ੍ਰਿਤ ਨਾਮ ਦਾ ਪ੍ਰਯੋਗ ਕੀਤਾ ਗਿਆ ਹੈ। ਕੋਈ ਵੀ ਜਿਗਿਆਸ ਜਿਗਿਆਸੂ ਇਸ ਅੰਮ੍ਰਿਤ ਰੂਪੀ ਥਾਲ ਨੂੰ ਬਿਨਾਂ ਕਿਸੇ ਡਰ ਦੇ ਪੂੰਝ ਸਕਦਾ ਹੈ। ਭਾਵ ਸਹਿਜ ਰੂਪ ਵੱਲੋਂ ਇਸ ਦਾ ਮੰਥਨ ਕਰਕੇ ਪ੍ਰਭੂ ਅਤੇ ਉਸ ਅਤੇ ਮਨੁੱਖ ਦੇ ਵਿੱਚ ਦੀਆਂ ਦੂਰੀਆਂ ਹਮੇਸ਼ਾ ਹਮੇਸ਼ਾ ਲਈ ਖਤਮ ਹੋ ਸਕਦੀਆਂ ਹਨ। ਪ੍ਰਭੂ ਅਤੇ ਮਨੁੱਖ ਦੀ ਦੂਰੀ ਖਤਮ ਹੋਣ ਵੱਲੋਂ ਗੁਰਮਤਿ ਦਾ ਅਸਲ ਅਸਲੀ ਪ੍ਰਸੰਗ ਸਥਾਪਿਤ ਹੋ ਜਾਂਦਾ ਹੈ। ਨੈਕਸਟ ਹੈ, ਰਾਗਮਾਲਾ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਕਿਸ ਅੰਗ ਵੱਲੋਂ ਕਿਸ ਅੰਗ ਉੱਤੇ ਸ਼ੋਭਨੀਕ ਹੈ? ਅੰਗ ਚੌਦਾਂ ਸੌ ਉਨੱਤੀ ਅਤੇ ਚੌਦਾਂ ਸੌ ਤੀਹ ਉੱਤੇ। ਨੈਕਸਟ ਹੈ, ਰਾਗਮਾਲਾ ਦਾ ਕੀ ਮਤਲਬ ਹੈ? ਰਾਗਮਾਲਾ ਵੱਲੋਂ ਭਾਵ ਹੈ ਕਿ ਅਜਿਹੀ ਰਚਨਾ ਜਿਸ ਵਿੱਚ ਰਾਗਾਂ ਦੀ ਨਾਮਾਵਲੀ ਹੋਵੇ, ਰਾਗ ਅਤੇ ਉਹਨਾਂ ਦੇ ਪਰਿਵਾਰ ਅਰਥਾਤ ਕਿਸਮ ਦਰ ਕਿਸਮ ਦਾ ਵਿਵਰਨ ਹੋਵੇ। ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਵਿੱਚ ਮਹੱਤਵਪੂਰਨ ਸਿਰਲੇਖ ਕਿਹੜੇ ਹਨ? ਧੁਨੀ, ਪੌੜੀ, ਪੜਤਾਲ, ਘਰ, ਰਹਾਉ, ਰਹਾਉ ਦੂਜਾ ਤੇ ਜਤ। ਧੁਨੀ ਦਾ ਸ਼ਾਬਦਿਕ ਮਤਲਬ ਕੀ ਹੈ? ਧੁਨੀ ਦਾ ਸ਼ਾਬਦਿਕ ਮਤਲਬ ਹੈ ਆਵਾਜ਼, ਸਵਰਾਂ ਦਾ ਆਲਾਪ, ਗੂੰਜ, ਗਾਣ ਦਾ ਢੰਗ। ਪੰਚਮ ਪਾਤਸ਼ਾਹ ਸ੍ਰੀ ਗੁਰੂ ਅਰਜਨ ਦੇਵ ਸਾਹਿਬ ਜੀ ਨੇ ਸੋਰੀ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਸੰਪਾਦਨ ਦੇ ਸਮੇਂ ਕਿੰਨੀ ਅਜਿਹੀ ਵਾਰਾਂ ਸੁਣੀਆਂ ਚੁਣੀਆਂ ਜਿਨ੍ਹਾਂ ਦੇ ਉੱਤੇ ਗਾਇਨ ਦਾ ਵਿਧਾਨ ਦਰਜ ਕੀਤਾ ਹੈ। ਇਹਨਾਂ ਧੁਨੀਆਂ ਦੇ ਉੱਤੇ ਹੀ ਛਠੇ ਪਾਤਸ਼ਾਹ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਨੇ ਰਬਾਬੀਆਂ ਵੱਲੋਂ ਵਾਰਾਂ ਦਾ ਗਾਇਨ ਕਰਵਾ ਕੇ ਸਿੱਖਾਂ ਵਿੱਚ ਵੀਰ ਰਸ ਪੈਦਾ ਕੀਤਾ। ਨੌ ਧੁਨੀਆਂ ਨੌ ਧੁਨੀਆਂ ਕਿਹੜੀਆਂ ਹਨ? ਬਾਰ ਮਾਝ ਕੀ ਕਥਾ ਸ਼ਲੋਕ ਮਹਿਲਾ ਅੰਗ ਇੱਕ ਸੌ ਸੈਂਤੀ ਮਲਕ ਮੁਰੀਦ ਤਥਾ ਚੰਦਰਹੜਾ ਕੀ ਧੁਨੀ ਗਾਵਨੀ। ਦੂਸਰੀ ਹੈ ਗਉੜੀ ਕੀ ਬਾਰ ਮਹਿਲਾ ਅੰਗ ਤਿੰਨ ਸੌ ਅਠਾਰਾਂ ਰਾਏ ਕਮਾਲ ਦੀ ਮੌਜ਼ੀ ਕੀ ਬਾਰ ਕੀ ਧੁਨੀ ਉੱਪਰ ਗਾਵਨੀ। ਥਰਡ ਹੈ ਆਸਾ ਮਹਿਲਾ ਵਾਰ ਇੱਕ ਸ਼ਲੋਕਾ ਨਾਲ ਅੰਗ ਚਾਰ ਸੌ ਬਾਹਠ ਸ਼ਲੋਕ ਪੀ ਮਹਿਲੇ ਪਹਿਲੇ ਕੇ ਲਿਖੇ ਟੁੰਡੇ ਅਸਰਾਜੇ ਕੀ ਧੁਨੀ। ਨੈਕਸਟ ਹੈ ਗੁਜਰੀ ਕੀ ਬਾਰ ਮਹਿਲਾ ਤਿੰਨ ਪੰਜ ਸੌ ਅੱਠ ਸਿਕੰਦਰ ਬਰਾਹਿਮ ਕੀ ਬਾਰ ਕੀ ਧੁਨੀ ਗਾਉਣੀ। ਫਿਫਥ ਹੈ ਬੜਹੰਸ ਕੀ ਬਾਰ ਮਹਿਲਾ ਚਾਰ ਪੰਜ ਸੌ ਪਚਾਸੀ ਲਲੀ ਬਹਿਲੀਮਾ ਬਹਿਲੀਮਾ ਕੀ ਧੁਨੀ ਗਾਵਨੀ। ਛੇ ਹੈ ਰਾਮਕਲੀ ਕੀ ਬਾਰ ਮਹਿਲਾ ਤਿੰਨ ਅੰਗ ਨੌ ਸੌ ਸੰਤਾਲੀ ਯੋਧੇ ਵੀਰ ਪੁਰਵਾਨੀ ਕੀ ਧੁਨੀ।
ਫਰੈਂਡਸ, ਇਹ ਅੱਜ ਦੀ ਇਸ ਵੀਡੀਓ ਦੇ ਮੋਸਟ ਇੰਪੋਰਟੈਂਟ ਕੁਐਸਚਨਸ। ਨੈਕਸਟ ਆਪਾਂ ਕੱਲ੍ਹ ਦੀ ਵੀਡੀਓ ਦੇ ਵਿੱਚ ਕੰਪਲੀਟ ਕਰ ਲਾਂਗੇ ਜਿਹੜੀਆਂ ਧੁਨੀਆਂ ਰਹਿ ਗਈਆਂ। ਪਲੀਜ਼ ਅਗਰ ਕੋਈ ਬੋਲਣ ਦੇ ਵਿੱਚ ਕੋਈ ਮਿਸਟੇਕ ਹੋ ਗਈ ਤਾਂ ਸੋਰੀ। ਵੀਡੀਓ ਯੂਜ਼ਫੁਲ ਹੋਵੇ ਤਾਂ ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰ ਦਿਓ। ਚੈਨਲ ਜ਼ਰੂਰ ਸਬਸਕ੍ਰਾਈਬ ਕਰ ਲਿਓ ਜਿਨ੍ਹਾਂ ਨੇ ਅਜੇ ਨਹੀਂ ਕੀਤਾ, ਤਾਂ ਕਿ ਹਰ ਇੰਪੋਰਟੈਂਟ ਵੀਡੀਓ ਤੁਹਾਡੇ ਤੱਕ ਪਹੁੰਚ ਸਕੇ। ਫਿਰ ਮਿਲਦੇ ਹਾਂ ਹੋਰ ਇੰਪੋਰਟੈਂਟ ਵੀਡੀਓ ਨਾਲ। Thank you.